ਹਾਂਜੀ, ਇਸ ਵੀਡੀਓ ਵਿੱਚ ਬਹੁਤ ਹੀ ਸੀਮਤ ਸ਼ਬਦਾਂ ਵਿੱਚ ਅਸੀਂ ਗੱਲ ਕਰਾਂਗੇ ਕਿ ਸਰਕਾਰੀ ਸਕੂਲਾਂ ਵਿੱਚ ਵੱਖ-ਵੱਖ ਵਿਸ਼ਿਆਂ ਦੀਆਂ ਕਿੰਨੀਆਂ ਕੁ ਪੋਸਟਾਂ ਜਿਹੜੀਆਂ ਉਹ ਖਾਲੀ ਨੇ, ਤਾਂ ਕਿ ਸਾਨੂੰ ਪਤਾ ਲੱਗ ਜੇ ਕਿ ਸਾਡੀ ਆਉਣ ਵਾਲੀ ਨਵੀਂ Master Cadre ਦੀ ਭਰਤੀ ਕਿੰਨੀਆਂ ਪੋਸਟਾਂ ਤੱਕ ਆ ਸਕਦੀ ਹੈ। ਇਹ ਸਾਰੀ ਦੀ ਸਾਰੀ ਜਾਣਕਾਰੀ ਮੈਂ ਤੁਹਾਨੂੰ ਅੰਕੜਿਆਂ ਬੇਸਡ ਹੀ ਦੱਸਣ ਦੀ ਕੋਸ਼ਿਸ਼ ਕਰਾਂਗਾ, ਜੋ ਵੀ ਅੰਕੜੇ ਮੇਰੇ ਕੋਲ ਹੈਗੇ ਨੇ। ਸੋ ਸਕੂਲ ਵਾਈਜ਼ Master Cadre, ਸਭ ਤੋਂ ਪਹਿਲਾਂ ਆਪਾਂ ਹਿੰਦੀ ਦੀ ਗੱਲ ਕਰਾਂਗੇ ਕਿ ਹਿੰਦੀ ਦੀ ਕਿੰਨੀ ਵੈਕੈਂਸੀ ਪਈ ਹੈ ਗਵਰਨਮੈਂਟ ਸਕੂਲ ਦੇ ਵਿੱਚ। ਇਹ ਅੰਕੜੇ ਜੀ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ 26/2/2024 ਦੇ ਅਕੋਰਡਿੰਗ ਨਿਕਲਣਗੇ। ਸੋ ਹਿੰਦੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਪ੍ਰੋਪਰ ਲਿਸਟ ਹੈ, ਇਹਨੂੰ ਮੈਂ ਸਕਰੋਲ ਡਾਊਨ ਕਰ ਦੂੰਗਾ। ਹੁਣ ਦੇਖ ਸਕਦੇ ਹੋ ਕਿ ਵੱਖ-ਵੱਖ ਸਕੂਲਾਂ ਦੇ ਵਿੱਚ ਕਾਫੀ ਪੋਸਟਾਂ ਜਿਹੜੀਆਂ ਹਿੰਦੀ ਦੀਆਂ ਖਾਲੀ ਨੇ, ਜਿਨ੍ਹਾਂ ਦੇ ਵਿੱਚ ਮਿਡਲ ਸਕੂਲ ਵੀ ਨੇ, ਹਾਈ ਸਕੂਲ ਵੀ ਨੇ ਤੇ ਸੀਨੀਅਰ ਸੈਕੰਡਰੀ ਸਕੂਲ ਵੀ ਨੇ। ਸੋ ਸਿਰਫ ਸਕੂਲ ਦਾ ਨਾਮ ਇੱਥੇ ਲਿਖਿਆ ਹੋਇਆ, ਇਹ ਵੀ ਹੋ ਸਕਦਾ ਹੈ ਕਿ ਜੋ ਸੀਨੀਅਰ ਸੈਕੰਡਰੀ ਸਕੂਲ ਨੇ ਉਹਨਾਂ ਦੇ ਵਿੱਚ ਜੀ ਜੋ ਪੋਸਟਾਂ ਨੇ ਹਿੰਦੀ ਦੀਆਂ, ਉਹ ਇੱਕ ਸਕੂਲ ਦੇ ਵਿੱਚ ਦੋ ਦੋ ਵੀ ਖਾਲੀ ਹੋ ਸਕਦੀਆਂ ਨੇ। ਠੀਕ ਹੈ, ਸੋ ਕਾਫੀ ਲੰਬੀ ਤੇ ਵੱਡੀ ਲਿਸਟ ਹੈ, ਤੁਸੀਂ ਦੇਖ ਸਕਦੇ ਹੋ ਟੋਟਲ 42 ਪੇਜ ਨੇ। ਠੀਕ ਹੈ ਜੀ, ਮੈਂ ਸਕਰੋਲ ਡਾਊਨ ਕਰ ਰਿਹਾ ਇਹਨੂੰ। ਸੋ ਇਹ ਤੁਸੀਂ ਥੋੜਾ ਜਿਹਾ ਖੜਾ ਕੇ ਵੀ ਇਹਨੂੰ ਦੇਖ ਸਕਦੇ ਹੋ। ਸੋ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੋਊਗਾ ਕਿ ਹਿੰਦੀ ਦੀਆਂ ਪੋਸਟਾਂ ਬਹੁਤ ਖਾਲੀ ਪਈਆਂ ਨੇ। ਸੋ ਕਾਫੀ ਲੰਬੀ ਲਿਸਟ ਹੈ, ਸੋ ਆਪਾਂ ਇੱਥੋਂ ਤੱਕ ਰੁਕ ਜਾਂਦੇ ਹਾਂ। ਸੋ ਇਹ ਵਾਲੀ PDF ਅਗਰ ਤੁਹਾਨੂੰ ਚਾਹੀਦੀ ਹੈ ਤਾਂ ਮੈਂ ਟੈਲੀਗ੍ਰਾਮ ਗਰੁੱਪ ਤੇ ਵੀ ਸ਼ੇਅਰ ਕਰ ਦੂੰਗਾ, ਜਿਸ ਦਾ ਲਿੰਕ ਜਿਹੜਾ ਹੈਗਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਏਗਾ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਸੋ ਇੱਥੋਂ ਤੁਹਾਨੂੰ ਆਈਡੀਆ ਹੋ ਗਿਆ ਹੋਵੇਗਾ ਕਿ ਹਿੰਦੀ ਦੀਆਂ ਕਾਫੀ ਪੋਸਟਾਂ ਖਾਲੀ ਨੇ। ਹੁਣ ਇਹਨਾਂ ਦੀ ਗਿਣਤੀ ਐਗਜ਼ੈਕਟ ਕਿੰਨੀ ਕੁ ਬਣਦੀ ਹੈ ਉਹ ਮੈਂ ਦੱਸ ਦਿੰਦਾ। ਆਪਣੇ ਕੋਲ 42 ਸਲਾਈਡ ਨੇ ਜੀ ਇਹ, ਠੀਕ ਹੈ। ਲਗਭਗ ਇੱਕ ਸਲਾਈਡ ਦੇ ਵਿੱਚ ਜਿਹੜਾ ਹੈਗਾ ਉਹ 32 ਹੈਗੇ ਨੇ ਸਕੂਲ ਜਿਨ੍ਹਾਂ ਦੇ ਵਿੱਚ ਖਾਲੀ ਪੋਸਟਾਂ ਨੇ। ਸੋ ਲਗਭਗ ਇਹ 1344 ਜਾਂ 1350 ਮੰਨ ਕੇ ਚੱਲੋ ਕਿ ਹਿੰਦੀ ਦੀ ਵੈਕੈਂਸੀ ਆਪਣੇ ਕੋਲ ਪਈ ਹੈ। ਠੀਕ ਹੈ, ਕਾਫੀ ਵੱਡੀ ਮਾਤਰਾ ਹੈ ਹਿੰਦੀ ਦੇ ਲਈ। ਸੋ ਅਗਰ ਹੁਣ ਆਪਾਂ ਗੱਲ ਕਰੀਏ ਕਿ ਕੁਝ ਪ੍ਰਮੋਸ਼ਨਸ ਵੀ ਹੋਣਗੀਆਂ, ਉਹਦੇ ਨਾਲ ਵੈਕੈਂਸੀ ਹੋਰ ਵਧੇਗੀ ਜੀ। ਠੀਕ ਹੈ, ਇਸ ਤੋਂ ਇਲਾਵਾ ਕੁਝ ETT ਤੋਂ ਵੀ Master Cadre ਦੇ ਵਿੱਚ ਪ੍ਰਮੋਸ਼ਨਸ ਹੁੰਦੀਆਂ ਨੇ। ਸੋ ਉਹਦੇ ਨਾਲ ਵੀ ਫਰਕ ਇਹ ਪਏਗਾ ਕਿ ਕੁਝ ਜੋ ਪ੍ਰਮੋਸ਼ਨ ਹੋ ਕੇ ਜਾਣਗੇ Master Cadre ਹਿੰਦੀ ਦੇ ਲਈ, ਜੋ ਅੱਗੇ ਪ੍ਰਮੋਟ ਹੋਣਗੇ, ਕੁਝ ETT ਵਾਲੇ ਵੀ ਉਹਨਾਂ ਦੀ ਜਗ੍ਹਾ ਤੇ ਆ ਜਾਣਗੇ, ਜਾਂ ਕੁਝ ਰਿਟਾਇਰਮੈਂਟਸ ਵੀ ਹੁੰਦੀਆਂ ਨੇ, ਆਪਾਂ ਨੂੰ ਪਤਾ ਹੈ। ਸੋ ਰਿਟਾਇਰਮੈਂਟ ਪ੍ਰਮੋਸ਼ਨ ਮਿਲਾ ਕੇ ਅਗਰ ਤੁਸੀਂ 100 150 ਹੋਰ ਇਹਦੇ ਵਿੱਚ ਐਡ ਕਰਦੇ ਹੋ, ਠੀਕ ਹੈ ਜੀ, 100 ਵੀ ਆਪਾਂ ਐਡ ਕਰਦੇ ਹਾਂ ਘੱਟੋ ਘੱਟ ਕਿ ਹੋਰ ਵੀ ਖਾਲੀ ਹੋਣਗੀਆਂ ਹਾਲੇ ਪੋਸਟਾਂ, ਤਾਂ ਵੀ ਇਹ 1450 ਦਾ ਅੰਕੜਾ ਹੋ ਗਿਆ ਹਿੰਦੀ ਦਾ, ਜੋ ਕਿ ਬਹੁਤ ਵੱਡਾ ਅੰਕੜਾ ਹੈ। ਅਗਰ ਇੱਥੋਂ ਤੱਕ ਭਰਤੀ ਮਿਲਦੀ ਹੈ ਤਾਂ I think ਜੋ ਹਿੰਦੀ ਵਾਲੇ ਮੇਰੇ ਸਾਥੀ ਨੇ ਹਿੰਦੀ ਦੇ ਲਈ, ਉਹਨਾਂ ਲਈ ਬਹੁਤ ਜ਼ਿਆਦਾ ਉਪਯੋਗੀ ਹੋਏਗਾ ਇਹ।
ਹਾਂਜੀ, ਨੈਕਸਟ ਡਾਟਾ ਮੇਰੇ ਕੋਲ ਇੰਗਲਿਸ਼ ਦਾ। ਇੰਗਲਿਸ਼ ਦੀ ਤੁਸੀਂ ਵੈਕੈਂਸੀ ਦੇਖ ਸਕਦੇ ਹੋ। ਸੋ ਇਹਦੇ ਵੀ 11 ਪੇਜ ਜੋ ਹੈਗੇ ਨੇ। ਸੋ ਇਹਦੇ ਵਿੱਚ ਕਾਫੀ ਵੈਕੈਂਸੀਜ਼ ਨੇ। ਇਹਦੇ ਵਿੱਚ ਪ੍ਰੋਪਰ ਇਹਨਾਂ ਨੇ ਮੈਂਸ਼ਨ ਕੀਤਾ ਕਿ ਕਿਸੇ ਸਕੂਲ ਦੇ ਵਿੱਚ ਅਗਰ ਇੱਕ ਵੈਕੈਂਸੀ ਖਾਲੀ ਹੈ ਤਾਂ ਇੱਕ ਲਿਖਿਆ ਜੀ, ਕਿਸੇ ਦੇ ਵਿੱਚ ਦੋ ਖਾਲੀ ਨੇ ਤੇ ਇੱਕ ਦੋ ਸਕੂਲਾਂ ਦੇ ਵਿੱਚ ਤਿੰਨ ਦੀਆਂ ਤਿੰਨ ਪੋਸਟਾਂ ਵੀ ਖਾਲੀ ਪਈਆਂ ਨੇ। ਸੋ ਇਹ ਵੀ ਆਪਣੀ ਜੋ 11 ਪੇਜ ਦੀ ਜਿਹੜੀ ਲਿਸਟ ਉਹ ਹੈਗੀ ਹੈ ਇੰਗਲਿਸ਼ ਦੇ ਲਈ ਪ੍ਰੋਪਰ। ਸੋ ਕਾਫੀ ਜ਼ਿਆਦਾ ਵੈਕੈਂਸੀਜ਼ ਨੇ ਇੰਗਲਿਸ਼ ਦੇ ਲਈ ਵੀ, ਹਾਲਾਂਕਿ ਇੰਨੀਆਂ ਨਹੀਂ ਜਿੰਨੀਆਂ ਆਪਣੀਆਂ ਹਿੰਦੀ ਦੇ ਲਈ ਨੇ, ਇੰਨੀਆਂ ਨਹੀਂ ਹੈਗੀਆਂ, ਪਰ ਫਿਰ ਵੀ ਇਹਨਾਂ ਦਾ ਅੰਕੜਾ ਵੀ ਕਾਫੀ ਹੈਗਾ। ਸੋ ਅਗਰ ਆਪਾਂ ਇਹਨੂੰ ਸਮ ਅਪ ਕਰੀਏ ਕਿ 11 ਕੁ ਜੋ ਪੇਜ ਨੇ, ਉਹਨਾਂ ਦੇ ਵਿੱਚ ਕਿੰਨੀਆਂ ਕੁ ਅਸਾਮੀਆਂ ਖਾਲੀ ਨੇ ਇੰਗਲਿਸ਼ ਦੀਆਂ, ਸੋ ਇਹ ਲਗਭਗ ਆਪਣੀਆਂ ਬਣਨਗੀਆਂ ਜੀ 620 ਕੁ ਅਸਾਮੀਆਂ ਖਾਲੀ ਨੇ ਇੰਗਲਿਸ਼ ਦੀਆਂ। ਸੋ ਇਹਦੇ ਵਿੱਚੋਂ ਵੀ ਅਗਰ ਆਪਾਂ ਪ੍ਰਮੋਸ਼ਨਸ ਦੀ ਗੱਲ ਕਰੀਏ, ਕੁਝ ਪ੍ਰਮੋਸ਼ਨਸ ਹੋਣਗੀਆਂ, ਕੁਝ ਰਿਟਾਇਰਮੈਂਟਸ ਹੋਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਹੈ, ਜਾਂ ਕੁਝ ਹੋ ਗਈਆਂ ਹੋਣਗੀਆਂ। ਸੋ ਇਹ ਸਿਰਫ ਅੰਕੜੇ ਨੇ ਜੋ ਮੈਂ ਪੇਸ਼ ਕਰ ਰਿਹਾ, ਦੇਖੋ, ਠੀਕ ਹੈ ਜੀ। ਸੋ ਅਗਰ ਆਪਾਂ ਗੱਲ ਕਰੀਏ, ਫਿਰ ਵੀ ਆਪਾਂ ਮੰਨੀਏ ਤਾਂ 720, 730 ਦੇ ਪੋਸਟਾਂ ਜਿਹੜੀਆਂ ਤੁਹਾਨੂੰ ਇੰਗਲਿਸ਼ ਦੀਆਂ ਦੇਖਣ ਨੂੰ ਮਿਲ ਸਕਦੀਆਂ ਨੇ। ਮਤਲਬ ਇਹ ਖਾਲੀ ਪਈਆਂ ਨੇ ਪੋਸਟਾਂ। ਸਰਕਾਰ ਚਾਹੇ ਤਾਂ ਇੰਨੀਆਂ ਪੋਸਟਾਂ ਤੇ ਤੁਹਾਨੂੰ ਭਰਤੀ ਦੇ ਸਕਦੀ ਹੈ ਜੀ ਆਉਣ ਵਾਲੇ ਸਮੇਂ ਦੇ ਵਿੱਚ ਇੰਗਲਿਸ਼ ਦੇ ਲਈ। ਸੋ ਹਾਲਾਂਕਿ ਇੰਗਲਿਸ਼, ਸਾਇੰਸ ਤੇ ਮੈਥ ਦੀਆਂ ਪਹਿਲਾਂ ਕਾਫੀ ਭਰਤੀਆਂ ਹੋ ਗਈਆਂ ਬਲਕ ਦੇ ਵਿੱਚ ਪਿਛਲੇ 3 ਸਾਲ ਦੇ ਵਿੱਚ, ਪਰ ਫਿਰ ਵੀ ਇੰਗਲਿਸ਼ ਦਾ ਅੰਕੜਾ ਠੀਕ ਠਾਕ ਹੈਗਾ ਕਿ ਇੰਨੀਆਂ ਕੁ ਪੋਸਟਾਂ ਆਪਣੀਆਂ ਬਣ ਸਕਦੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ। ਹਾਂਜੀ, ਮੇਰੇ ਕੋਲੇ ਥਰਡ ਜਿਹੜਾ ਅੰਕੜਾ ਗਾ ਉਹ ਹੈਗਾ ਮੈਥਮੈਟਿਕਸ ਦਾ, ਜੋ ਕਿ ਕਾਫੀ ਚੌਂਕਾ ਦੇਣ ਵਾਲੇ ਅੰਕੜੇ ਨੇ ਮੈਥ ਦੇ ਲਈ। ਸੋ 26/2/2024 ਦੇ ਅਕੋਰਡਿੰਗ ਜੋ ਇਹ ਲਿਸਟ ਹੈ, ਇਸ ਦੇ ਅਕੋਰਡਿੰਗ ਆਪਾਂ ਦੇਖ ਲੈਂਦੇ ਹਾਂ। ਸੋ ਬਾਹਲੇ ਪੇਜ ਨਹੀਂ ਹੈਗੇ ਜੀ ਇਸ ਵੈਕੈਂਸੀ ਦੇ, ਚਾਰ ਹੀ ਪੇਜ ਨੇ, ਠੀਕ ਹੈ। ਤੁਸੀਂ ਦੇਖ ਸਕਦੇ ਹੋ, ਨੋਟ ਡਾਊਨ ਕਰ ਸਕਦੇ ਹੋ ਕਿਹੜੇ ਸਕੂਲ ਦੇ ਵਿੱਚ ਮੈਥ ਦੀਆਂ ਕਿੰਨੀਆਂ ਪੋਸਟਾਂ ਖਾਲੀ ਨੇ, ਕਿੱਥੇ ਕਿੱਥੇ ਖਾਲੀ ਨੇ, ਉਹ ਤੁਸੀਂ ਇੱਥੋਂ ਦੇਖ ਸਕਦੇ ਹੋ। ਸੋ ਅਗਰ ਆਪਾਂ ਇੱਥੋਂ ਦੀ ਗੱਲ ਕਰੀਏ ਤਾਂ ਇਸ ਕੇਸ ਦੇ ਵਿੱਚ ਕੀ ਹੈ ਜੀ, ਜੋ ਇਹ ਅੰਕੜੇ ਨੇ ਉਹ ਦੱਸਦੇ ਨੇ ਕਿ 80 ਸਕੂਲ ਬਣਦੇ ਨੇ, 80 ਕੁ ਪੋਸਟਾਂ ਬਣਦੀਆਂ ਨੇ, ਜੋ ਕਿ ਕਾਫੀ ਘੱਟ ਨੇ, ਹਨਾ। ਸੋ ਮੈਥ ਦੇ ਵਿੱਚ ਇਹ ਜਨਰਲੀ ਹੁੰਦਾ ਕਿ ਇੱਕ ਸਕੂਲ ਦੇ ਵਿੱਚ ਜਿਹੜਾ ਹੈਗਾ ਉਹ ਇੱਕ ਤੋਂ ਜ਼ਿਆਦਾ ਪੋਸਟਾਂ ਖਾਲੀ ਹੁੰਦੀਆਂ ਨੇ। ਸੋ ਅਗਰ ਆਪਾਂ 40 ਹੋਰ ਪਾ ਲਈਏ ਤਾਂ ਮੰਨ ਕੇ ਚੱਲੋ ਜੀ 120 ਪੋਸਟਾਂ ਬਣਦੀਆਂ ਨੇ ਤੁਹਾਡੀਆਂ ਮੈਥ ਦੀਆਂ ਜੋ ਖਾਲੀ ਨੇ। ਬਹੁਤ ਹੀ ਚੌਂਕਾ ਦੇਣ ਵਾਲੇ ਅੰਕੜੇ ਨੇ ਮੈਥਮੈਟਿਕਸ ਦੇ ਲਈ। ਸੋ ਇਹ ਅੰਕੜਿਆਂ ਬੇਸਡ ਮੈਂ ਤੁਹਾਨੂੰ ਦੱਸ ਰਿਹਾ, 26/2/2024 ਦੀਆਂ ਕੁਝ ਲਿਸਟਾਂ ਨੇ, ਉਹਨਾਂ ਦੇ ਅਕੋਰਡਿੰਗ ਦੱਸ ਰਿਹਾ ਗਾ। ਸੋ ਅਗਰ ਆਪਾਂ ਇਹਦੇ ਵਿੱਚ ਵੀ ਪ੍ਰਮੋਸ਼ਨਸ, ਰਿਟਾਇਰਮੈਂਟਸ ਮਿਲਾ ਕੇ ਕੁੱਲ ਗੱਲ ਕਰੀਏ ਤਾਂ 200 ਪੋਸਟ ਜਿਹੜੀ ਹੈਗੀ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਜਿਹੜੀ ਵੈਕੈਂਸੀ ਜਿਹੜੀ ਹੈਗੀ ਹੈ ਮੈਥ ਦੀ, ਇੰਨੀ ਕੁ ਬਣਦੀ ਹੈ ਜੀ, ਠੀਕ ਹੈ। ਹੋ ਸਕਦਾ ਹੈ ਅਗਰ ਟਾਈਮ ਥੋੜਾ ਜ਼ਿਆਦਾ ਨਿਕਲ ਗਿਆ, 4-5 ਮਹੀਨੇ ਹੋਰ ਹੋ ਗਏ, ਫਿਰ ਇਹਦੀ ਗਿਣਤੀ ਜ਼ਿਆਦਾ ਵੀ ਹੋ ਜਾਏਗੀ ਮੈਥ ਦੀਆਂ ਪੋਸਟਾਂ ਦੀ, ਕਿਉਂਕਿ ਰਿਟਾਇਰਮੈਂਟ ਜ਼ਿਆਦਾ ਨੇ, ਫਿਰ ਪ੍ਰਮੋਸ਼ਨਸ, ਮਤਲਬ ਕਾਫੀ ਚੀਜ਼ਾਂ ਆ ਜਾਂਦੀਆਂ ਨੇ ਇਹਦੇ ਵਿੱਚ। ਸੋ 200 ਬਣਦੀ ਹੈ ਜੀ ਇਸ ਲਿਸਟ ਦੇ ਅਕੋਰਡਿੰਗ, ਠੀਕ ਹੈ। ਇਹਦੇ ਪਿੱਛੇ ਕਈ ਕਾਰਨ ਨੇ ਦੇਖੋ, ਕਿਉਂਕਿ ਪਿਛਲੀਆਂ ਜਿਹੜੀਆਂ ਭਰਤੀਆਂ ਨੇ, ਤਿੰਨ ਭਰਤੀਆਂ ਨੇ, ਸ਼ਾਇਦ ਇਹ ਅੰਕੜੇ ਵੀ ਨੇ ਜੋ ਕਿ ਮਾਨਯੋਗ ਸਿੱਖਿਆ ਮੰਤਰੀ ਜੀ ਨੂੰ ਇਹ ਕਹਿਣ ਲਈ ਮਜਬੂਰ ਕਰਦੇ ਨੇ ਕਿ ਮੇ ਬੀ ਸਾਡੇ ਕੋਲ 1000 ਦੀ ਭਰਤੀ ਹੈ, ਠੀਕ ਹੈ। ਕਿਉਂਕਿ ਅਗਰ ਆਪਾਂ ਸਾਇੰਸ ਜਾਂ ਮੈਥ ਦਾ ਜੋ ਮੈਂ ਤੁਹਾਨੂੰ ਦਿਖਾਊਂਗਾ ਇੱਥੇ, ਉਹਦੇ ਬੇਸ ਤੇ ਦੇਖੀਏ ਤਾਂ ਕਾਫੀ ਘੱਟ ਪੋਸਟਾਂ ਜਿਹੜੀਆਂ ਹੈਗੀਆਂ ਨੇ ਇਹ ਖਾਲੀ ਨੇ, ਇਹ ਅੰਕੜਿਆਂ ਇਹਨਾਂ ਲਿਸਟਾਂ ਦੇ ਅਕੋਰਡਿੰਗ, ਠੀਕ ਹੈ। ਇਹਨਾਂ ਦੇ ਵਿੱਚੋਂ ਕੁਝ ਨੂੰ ਮੈਂ ਕ੍ਰਾਸ ਵੈਰੀਫਾਈ ਕੀਤਾ ਤਾਂ ਪਾਇਆ ਕਿ ਇੱਥੇ ਹਾਂ ਇਹ ਵਾਲੀ ਪੋਸਟ ਖਾਲੀ ਹੈ ਜੀ। ਸੋ 200 ਪੋਸਟ ਬਣਦੀ ਹੈ ਟੋਟਲ, ਠੀਕ ਹੈ, ਮੈਥਮੈਟਿਕਸ ਦੀ ਜੋ ਵੈਕੈਂਸੀ ਹੈ ਉਹਦੀ। ਸੋ ਅੱਗੇ ਆਪਾਂ ਗੱਲ ਕਰ ਲੈਂਦੇ ਹਾਂ ਹੁਣ ਆਪਣੇ ਅਗਲੇ ਵਿਸ਼ੇ ਦੀ। ਸੋ ਇਹ ਆਪਣੇ ਹੁਣ ਤਿੰਨ ਕੁ ਵਿਸ਼ੇ ਹੋ ਗਏ, ਹੁਣ ਆਪਾਂ ਥੋੜਾ ਸਪੀਡ ਅਪ ਕਰਾਂਗੇ। ਸੋ ਸਾਇੰਸ ਦੀ ਆਪਾਂ ਗੱਲ ਕਰਾਂਗੇ। ਇਹਦੀ ਗੱਲ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਪਿਛਲੇ ਕੁਝ ਸਮੇਂ ਦੇ ਵਿੱਚੋਂ 3704, 2392, 41 ਕਾਰਡ ਜੋ ਵੱਡੀਆਂ ਭਰਤੀਆਂ ਹੋਈਆਂ ਨੇ ਜੀ, ਇਹਨਾਂ ਦੇ ਵਿੱਚ ਸਾਰਿਆਂ ਨੂੰ ਪਤਾ ਹੈ ਆਪਾਂ ਨੂੰ ਕਿ ਸਾਇੰਸ, ਮੈਥ ਤੇ ਇੰਗਲਿਸ਼ ਨੂੰ ਬਹੁਤ ਜ਼ਿਆਦਾ ਤਵੱਜੋ ਦਿੱਤੀ ਗਈ ਸੀ, ਜਦਕਿ ਐਸਐਸਟੀ, ਹਿੰਦੀ ਤੇ ਪੰਜਾਬੀ ਦੀਆਂ ਪੋਸਟਾਂ ਬਹੁਤ ਘੱਟ ਸੀ, ਲਗਭਗ ਨਾ ਮਾਤਰ ਦੇ ਵਿੱਚ ਹੀ ਸੀ। ਸੋ ਇਹ ਵੱਡਾ ਕਾਰਨ ਹੈ ਜੀ ਕਿ ਪਹਿਲਾਂ ਆਪਣੀਆਂ ਮੈਥ, ਸਾਇੰਸ ਦੀਆਂ ਜਿਹੜੀਆਂ ਪੋਸਟਾਂ ਨੇ ਉਹ ਫਿਲ ਹੋ ਗਈਆਂ। ਸੋ ਹੁਣ ਉਹਨਾਂ ਦੀ ਗਿਣਤੀ ਜੋ ਵੈਕੈਂਸੀ ਹੈ ਉਹ ਫਿਰ ਪੋਸਟਾਂ ਖਾਲੀ ਦੀ ਗਿਣਤੀ ਜਿਹੜੀ ਹੈਗੀ ਉਹ ਘਟ ਗਈ। ਇਸ ਦੇ ਉਲਟ ਪਹਿਲਾਂ ਹਿੰਦੀ, ਐਸਐਸਟੀ, ਪੰਜਾਬੀ ਦੀਆਂ ਪੋਸਟਾਂ ਬਹੁਤ ਘੱਟ ਆਈਆਂ 3 ਸਾਲ। ਸੋ ਇਹੀ ਰਿਜ਼ਲਟ ਹੈ ਜੀ ਕਿ ਹੁਣ ਉਹਨਾਂ ਦੀਆਂ ਖਾਲੀ ਪੋਸਟਾਂ ਜ਼ਿਆਦਾ ਨੇ, ਠੀਕ ਹੈ। ਸੋ ਇਹ ਸਿੰਪਲ ਜਿਹਾ ਲੌਜਿਕ ਹੈ, I hope ਕਿ ਤੁਸੀਂ ਸਮਝ ਸਕਦੇ ਹੋ ਇਹਨਾਂ ਚੀਜ਼ਾਂ ਨੂੰ। ਸੋ ਇਸ ਤੋਂ ਬਾਅਦ ਸਾਇੰਸ ਦੀ ਗੱਲ ਕਰੀਏ ਤਾਂ ਇਹ ਵੀ 26/2/2024 ਦੀ ਕੋਈ ਲਿਸਟ ਹੈ ਜੀ, ਜਿੱਥੇ ਵੀ ਸਕੂਲ ਵਾਈਜ਼ ਸਾਇੰਸ ਦੀ ਮਾਸਟਰ ਵੈਕੈਂਸੀ ਸ਼ੋ ਕੀਤੀ ਗਈ ਹੈ। ਮੈਂ ਫਿਰ ਦੱਸ ਦਿਆਂ, ਮੈਂ ਕੁਝ ਕੁ ਸਕੂਲ ਵੈਰੀਫਾਈ ਕੀਤੇ, ਕ੍ਰਾਸ ਚੈੱਕ ਕੀਤੇ, ਤਾਂ ਮੈਂ ਪਾਇਆ ਕਿ ਹਾਂ ਇਹਨਾਂ ਦੇ ਵਿੱਚ ਸੱਚਮੁੱਚ ਜਿਹੜੀ ਹੈਗੀ ਆ ਪੋਸਟ ਖਾਲੀ ਹੈ। ਸੋ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ 5 ਹੀ ਪੇਜ ਨੇ ਸਾਇੰਸ ਦੇ ਲਈ ਵੀ, ਕੋਈ ਬਹੁਤ ਜ਼ਿਆਦਾ ਨਹੀਂ ਹੈਗੇ ਜੀ, ਸਿਰਫ 5 ਪੇਜ ਨੇ ਸਾਇੰਸ ਦੇ ਲਈ ਵੀ। ਸੋ ਅਗਰ ਆਪਾਂ ਇਹਦੀ ਕੈਲਕੂਲੇਸ਼ਨ ਕਰਕੇ ਦੇਖੀਏ, ਹੁਣ ਆਪਾਂ ਥੋੜਾ ਸਮ ਅਪ ਕਰਦੇ ਹਾਂ ਫਟਾਫਟ। ਸੋ ਅਗਰ ਆਪਾਂ ਇਹਦੀ ਕੈਲਕੂਲੇਸ਼ਨ ਕਰੀਏ ਤਾਂ 144 ਪੋਸਟਾਂ ਬਣਦੀਆਂ ਨੇ ਇਹ। ਸੋ ਇੱਕ ਸਕੂਲ ਦੇ ਵਿੱਚ ਆਪਾਂ ਮੰਨ ਲਓ ਦੋ ਵੀ ਲਾ ਲਓ, ਹਨਾ, ਜਾਂ ਹੁੰਦੀਆਂ ਨੇ ਜੀ ਸਾਇੰਸ ਮੈਥ ਦੀਆਂ ਦੋ ਦੋ ਤਿੰਨ ਤਿੰਨ ਹੋ ਸਕਦੀਆਂ ਨੇ ਵੱਡੇ ਸਕੂਲਾਂ ਦੇ ਵਿੱਚ, ਠੀਕ ਹੈ। ਅਗਰ ਆਪਾਂ ਪ੍ਰਾਈਵੇਟ ਸਕੂਲ ਦੀ ਵੀ ਗੱਲ ਕਰੀਏ, ਉੱਥੇ ਵੀ ਕਈ ਟੀਚਰ ਹੁੰਦੇ ਨੇ ਇੱਕ ਵਿਸ਼ੇ ਦੇ, ਸੋ ਪੋਸੀਬਲ ਹੈ ਕਿ ਹੋਣਗੀਆਂ। ਸੋ ਅਗਰ ਆਪਾਂ ਗੱਲ ਕਰੀਏ ਤਾਂ 180 ਪੋਸਟ ਮੰਨ ਕੇ ਚੱਲੋ ਜੀ। ਵੈਸੇ ਇਹਨਾਂ ਦੇ ਵਿੱਚ ਤਾਂ 150 ਪੋਸਟ ਹੈ, ਵੈਸੇ 30 ਆਪਾਂ ਹੋਰ ਐਡ ਕਰ ਲੈਂਦੇ ਹਾਂ ਕਿ ਡਬਲਿੰਗ ਵੀ ਹੋਏਗੀ ਜਾਂ ਤਿੰਨ ਟੀਚਰ ਵੀ ਹੋ ਸਕਦੇ ਨੇ। ਸੋ ਮੈਂ ਮਿਨੀਮਮ ਲਾ ਕੇ ਜਾ ਰਿਹਾ 180 ਜਾਂ 200 ਤੱਕ ਤੁਸੀਂ ਅੰਕੜਾ ਮੰਨ ਸਕਦੇ ਹੋ। ਇਸ ਤੋਂ ਬਾਅਦ ਕੁਝ ਪ੍ਰਮੋਸ਼ਨਸ, ਉਹੀ ਚੀਜ਼ਾਂ ਜੋ ਮੈਂ ਤੁਹਾਨੂੰ ਦੱਸੀਆਂ ਪਹਿਲਾਂ, ਰਿਟਾਇਰਮੈਂਟਸ, ਕੁੱਲ ਮਿਲਾ ਕੇ, ਠੀਕ ਹੈ ਜੀ, ਇੱਥੋਂ 280 ਜਾਂ 300 ਤੱਕ ਜਿਹੜੀ ਹੈਗੀ ਹੈ ਇਹ ਵਾਲੀਆਂ ਪੋਸਟਾਂ ਆਪਾਂ ਨੂੰ 26/2/2024, ਹਾਲਾਂਕਿ ਕਈ ਮਹੀਨੇ ਹੋ ਗਏ ਇਹ ਚੀਜ਼ਾਂ ਨੂੰ ਵੀ, ਠੀਕ ਹੈ, ਦੂਜੇ ਮਹੀਨੇ ਦੀਆਂ ਇਹ ਕੋਈ ਲਿਸਟਾਂ ਨੇ, ਇਹ ਕੋਈ ਅੱਜ ਦੀਆਂ ਲਿਸਟਾਂ ਨਹੀਂ ਹੈਗੀਆਂ। ਸੋ ਉਸ ਤੋਂ ਬਾਅਦ ਵੀ ਕਾਫੀ ਕੁਝ ਹੋਇਆ ਹੋਊਗਾ। ਸੋ 280 ਕੇ ਅੰਕੜਾ ਬਣਦਾ ਹੈਗਾ। ਸੋ ਅਗਰ ਆਪਾਂ ਸਮ ਅਪ ਕਰੀਏ, ਹਿੰਦੀ ਤੇ ਪੰਜਾਬੀ ਤੇ ਐਸਐਸਟੀ ਦਾ ਮੈਂ ਇਦਾਂ ਹੀ ਦੱਸ ਦੂੰਗਾ। ਸੋ ਆਪਾਂ ਹਿੰਦੀ ਦਾ ਦੇਖਿਆ ਜੀ, ਅਪਰੋਕਸੀਮੇਟਲੀ ਸਭ ਕੁਝ ਮਿਲਾ ਮਲੂ ਕੇ ਆਪਣੇ ਕੋਲੇ ਜਿਹੜਾ ਹੈਗਾ 1450, ਜੋ ਕਿ ਬਹੁਤ ਬਲਕ ਦੇ ਵਿੱਚ ਬਣੂਗੀ। ਪੰਜਾਬੀ ਦੇ ਵਿੱਚ ਅਗਰ ਤੁਸੀਂ ਪੁੱਛੋਗੇ ਸਰ ਕਿੰਨੀ ਆਊਗੀ ਜੀ, ਮੈਂ ਇੱਥੇ ਬੋਲ ਦੂੰਗਾ 1000 ਪਲੱਸ ਬੋਲ ਦੂੰਗਾ, ਮੈਂ ਡਾਇਰੈਕਟ ਬੋਲ ਦਿੰਦਾ ਜੀ 1000 ਪਲੱਸ, ਵੀਡੀਓ ਬਹੁਤ ਲੈਂਥੀ ਹੋ ਜਾਏਗੀ ਅਦਰਵਾਈਜ਼। ਸੋ 1000 ਪਲੱਸ ਆਰਾਮ ਨਾਲ ਬਣਦੀ ਹੈ। ਐਸਐਸਟੀ ਦੇ ਵਿੱਚ ਵੀ 1000 ਪਲੱਸ ਪਈ ਹੋਏਗੀ ਜੀ, ਠੀਕ ਹੈ, ਕਿਉਂਕਿ ਆਪਾਂ ਹਿੰਦੀ ਨੂੰ ਕੰਪੇਅਰ ਕਰ ਰਹੇ ਹਾਂ। ਦੇਖੋ, ਪੰਜਾਬੀ ਐਸਐਸਟੀ ਦੀਆਂ ਮੇਰੇ ਕੋਲੇ ਕੋਈ ਪਾਰਟਿਕੂਲਰ ਲਿਸਟਾਂ ਨਹੀਂ ਹੈਗੀਆਂ, ਠੀਕ ਹੈ। ਤੋ ਹਿੰਦੀ ਦੇ ਅਕੋਰਡਿੰਗ ਹੀ ਅਗਰ ਮੈਂ ਦੇਖਾਂ, ਕਿਉਂਕਿ ਜਿੰਨੀ ਕੁ ਹਿੰਦੀ ਦੀ ਭਰਤੀ ਆਈ ਹੈ, ਉਨੀ ਕੁ ਪੰਜਾਬੀ ਦੀ ਹੈ ਜੀ, ਉਨੀ ਕੁ ਐਸਐਸਟੀ ਦੀ ਹੈ। ਚਲੋ ਆਪਾਂ ਘਟਾ ਤਾਂ ਫਿਰ ਵੀ 1000 ਕੁ ਮੰਨ ਕੇ ਚੱਲਦੇ ਹਾਂ ਆਪਾਂ। ਸੋ ਇੰਨੀ ਪੋਸਟ ਖਾਲੀ ਹੋਏਗੀ। ਇਸ ਤੋਂ ਇਲਾਵਾ ਜੋ ਕਿ ਅਗੇਨ ਮੈਂ ਫਿਰ ਬੋਲਦਾ, ਥੋੜਾ ਜਿਹਾ ਚੌਂਕਾ ਦੇਣ ਵਾਲੇ ਅੰਕੜੇ ਨੇ ਸਾਇੰਸ ਦੇ ਲਈ। ਸੋ ਚਲੋ ਆਪਾਂ 300 ਹੀ ਮੰਨ ਲੈਂਦੇ ਹਾਂ, ਜ਼ਿਆਦਾ ਉਹ ਨਹੀਂ ਕਰਦੇ। ਮੈਥ ਦੇ ਲਈ ਚਲੋ ਆਪਾਂ 200 ਕਰ ਲੈਂਦੇ ਹਾਂ ਜੀ, ਠੀਕ ਹੈ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਤੋ ਇੰਗਲਿਸ਼ ਦੇ ਲਈ ਵੀ ਠੀਕ ਠਾਕ ਸੀਗਾ ਜੀ ਅੰਕੜਾ ਆਪਣਾ, 750, 730 ਦੇ ਅਕੋਰਡਿੰਗ ਹੈਗਾ ਸੀਗਾ। ਸੋ ਇਹ ਲਿਸਟਾਂ ਆਪਾਂ ਨੂੰ ਇਹ ਵਾਲੀਆਂ ਚੀਜ਼ਾਂ ਸ਼ੋਅ ਕਰਦੀਆਂ ਨੇ। ਫਿਰ ਵੀ ਸ਼ਾਇਦ ਮੈਂ 2 ਮੰਥ ਪਹਿਲਾਂ ਕੋਈ Master Cadre ਤੇ ਵੀਡੀਓ ਪਾਈ ਹੈ, ਡੇਲੀ ਦੇ ਵਿੱਚ ਮੈਂ ਨਹੀਂ ਅਪਲੋਡ ਕਰਦਾ। ਸੋ ਜਦੋਂ ਹੀ ਮੇਰੇ ਕੋਲੇ ਪਿੱਛੇ ਜੇ ਦੇਖੋ ਇੱਕ ਬੜਾ ਪੋਸਟ ਵਾਇਰਲ ਹੋਈ ਸੀ ਕਿ ਐਨਟੀਟੀ ਦੀ ਇੰਨੀ ਭਰਤੀ ਆਏਗੀ ਜੀ, ਹਨਾ, Master Cadre ਦੀ ਪਤਾ ਨਹੀਂ 6000 7000 ਕੁਛ ਇਦਾਂ ਲਿਖਿਆ ਸੀ, ਇੰਨੀ ਭਰਤੀ ਆਏਗੀ। ਸੋ ਮੈਂ ਉਹਤੇ ਵੀ ਕੋਈ ਵੀਡੀਓ ਨਹੀਂ ਬਣਾਈ, ਕਿਉਂਕਿ ਉਹ ਮੈਨੂੰ ਨਿਊਜ਼ ਉਹ ਰੈਲੇਵੈਂਟ ਨਹੀਂ ਲੱਗੀ ਕਿਸੇ ਵੀ ਪਾਸੇ ਤੋਂ, ਕਿਉਂਕਿ ਬਹੁਤ ਮੁਸ਼ਕਲ ਸੀ। ਤਾਂ ਸ਼ਾਇਦ ਮੈਂ 2 ਮੰਥ ਪਹਿਲਾਂ ਜਾਂ ਮੰਥ ਪਹਿਲਾਂ ਕੋਈ ਵੀਡੀਓ ਬਣਾਈ ਹੋਵੇ Master Cadre ਤੇ, ਉਸ ਤੋਂ ਬਾਅਦ ਮੈਂ ਡਾਇਰੈਕਟ ਅੱਜ ਹੀ ਬਣਾ ਰਿਹਾ ਗਾ। ਸੋ ਇਹ ਨਹੀਂ ਕਿ ਜਦੋਂ ਮੈਨੂੰ ਲੱਗਦਾ ਕਿ ਹਾਂ ਇਹ ਚੀਜ਼ਾਂ ਸਹੀ ਨੇ, ਇਹਨਾਂ ਅੰਕੜਿਆਂ ਨੂੰ ਵੀ ਮੈਂ ਖੁਦ ਪਹਿਲਾਂ ਕ੍ਰਾਸ ਵੈਰੀਫਾਈ ਕੀਤਾ। ਸੋ ਹੋ ਸਕਦਾ ਸਾਰੇ ਨਾ ਰਹਿ ਗਏ ਹੋਣ, ਠੀਕ ਹੈ, ਪਰ ਮੈਂ ਬਹੁਤੇ ਕੀਤੇ, ਮੰਨ ਲਓ 10 ਕੀਤੇ, 9 ਕੀਤੇ, ਤਾਂ ਉਸ ਤੋਂ ਬਾਅਦ ਹੀ ਮੈਂ ਇਸ ਚੀਜ਼ ਤੇ ਫਿਰ ਵੀਡੀਓ ਬਣਾ ਰਿਹਾ ਗਾ। ਸੋ ਚੀਜ਼ਾਂ ਨੂੰ ਚੈੱਕ ਕਰਕੇ ਹੀ ਮੈਂ ਉਹਨਾਂ ਤੇ ਫਿਰ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦਾਂਗਾ। ਸੋ ਇਹ ਅੰਕੜੇ ਨੇ ਜੀ, ਇਹ ਲਿਸਟਾਂ ਜੋ ਅੰਕੜੇ 26/2/2024 ਦੀਆਂ ਜੋ ਲਿਸਟਾਂ ਨੇ, ਇਹਨਾਂ ਦੇ ਅਕੋਰਡਿੰਗ, ਠੀਕ ਹੈ, ਇਹਨਾਂ ਨੂੰ ਥੋੜਾ ਬਹੁਤਾ ਕ੍ਰਾਸ ਵੈਰੀਫਾਈ ਕਰਕੇ ਇਹਨਾਂ ਦੇ ਅਕੋਰਡਿੰਗ ਜੋ ਆਪਣੀਆਂ ਪੋਸਟਾਂ ਦੀ ਗਿਣਤੀ ਉਹ ਲਗਭਗ ਇਸ ਤਰ੍ਹਾਂ ਨਾਲ ਨਿਕਲ ਕੇ ਆਵੇਗੀ। ਸੋ ਮੈਂ ਮਹੀਨਾ 2 ਮਹੀਨੇ ਪਹਿਲਾਂ ਵੀਡੀਓ ਦੀ ਗੱਲ ਕੀਤੀ ਸੀ, ਮੈਂ ਉੱਥੇ ਇਹ ਗੱਲ ਸਾਫ਼ ਕਹੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਈ ਹਿੰਦੀ, ਪੰਜਾਬੀ ਤੇ ਐਸਐਸਟੀ ਵਾਲੇ ਖੁਸ਼ ਹੋ ਜਾਓ, ਤੁਹਾਡੀਆਂ ਪੋਸਟਾਂ ਦੀ ਗਿਣਤੀ ਕਾਫੀ ਖਾਲੀ ਹੈ। ਤੇ ਮੈਂ ਨਾਲ ਇਹ ਉਦੋਂ ਹੀ ਬੋਲਤਾ ਸੀ ਕਿ ਜੋ ਸਾਇੰਸ ਤੇ ਮੈਥ ਤੇ ਮਤਲਬ ਇਹਨਾਂ ਦੀਆਂ ਪੋਸਟਾਂ ਦੀ ਗਿਣਤੀ ਥੋੜੀ ਘੱਟ ਹੈ, ਠੀਕ ਹੈ, ਦੂਜਿਆਂ ਦੇ ਮੁਕਾਬਲੇ, ਕਿਉਂਕਿ ਭਾਈ ਪਿਛਲੇ 3 ਸਾਲ ਦੇ ਵਿੱਚ ਕਾਫੀ ਭਰਤੀ ਹੋ ਗਈ ਹੈ ਇਹਨਾਂ ਦੀ। ਸੋ ਤਾਂ ਕਰਕੇ ਕਿਤੇ ਨਾ ਕਿਤੇ ਦੇਖੋ ਇਫੈਕਟ ਪਏਗਾ। ਅਗਰ ਪਹਿਲਾਂ ਹੀ ਥੋੜਾ ਬੈਲੈਂਸ ਕਰਕੇ ਭਰਤੀ ਹੋਈ ਹੁੰਦੀ ਕਿ ਅਗਰ ਤੁਸੀਂ ਜਿੰਨੀਆਂ ਕੁ ਸਾਇੰਸ ਦੀਆਂ ਜਾਂ ਮੈਥ ਦੀਆਂ ਜਾਂ ਇੰਗਲਿਸ਼ ਦੀਆਂ ਕੱਢੀਆਂ, ਉਨੀਆਂ ਕੁ ਤੁਸੀਂ ਹਿੰਦੀ, ਪੰਜਾਬੀ ਤੇ ਐਸਐਸਟੀ ਦੀਆਂ ਕੱਢ ਦਿੰਦੇ, ਤਾਂ ਸ਼ਾਇਦ ਅੱਜ ਦੀ ਕੰਡੀਸ਼ਨ ਕੁਝ ਹੋਰ ਹੋਣੀ ਸੀ। ਅੱਜ ਇਹ ਹੋਣਾ ਸੀ ਕਿ ਫਿਰ ਸਾਇੰਸ ਮੈਥ ਦੀਆਂ ਪੋਸਟਾਂ ਖਾਲੀ ਦੀ ਗਿਣਤੀ ਵੱਧ ਹੁੰਦੀ। ਜਿਸ ਤਰ੍ਹਾਂ ਸਾਇੰਸ ਮੈਂ 300 ਲਿਖਿਆ, ਹੋ ਸਕਦਾ ਇੱਥੇ 700 ਹੋ ਜਾਂਦਾ ਜੀ। ਹਿੰਦੀ ਮੈਂ ਲਿਖਿਆ 1450, ਹੋ ਸਕਦਾ ਇਹ ਵੀ 800 900 ਹੋ ਜਾਂਦਾ। ਮਤਲਬ ਖਾਲੀ ਪੋਸਟਾਂ ਦੀ ਗਿਣਤੀ ਬਰਾਬਰ ਜੇ ਹੁੰਦੀ ਸਾਰੇ ਵਿਸ਼ਿਆਂ ਦੀ, ਅਗਰ ਪਹਿਲਾਂ ਬੈਲੈਂਸ ਹੋ ਕੇ ਭਰਤੀ ਹੋਈ ਹੁੰਦੀ। ਸੋ ਇਹ ਗੱਲ ਨਾਲ ਮੇਬੀ ਤੁਸੀਂ ਸਾਰੇ ਐਗਰੀ ਕਰਦੇ ਹੋ, ਕਿਉਂਕਿ ਹਿੰਦੀ, ਪੰਜਾਬੀ ਤੇ ਐਸਐਸਟੀ ਵਾਲੇ ਬੱਚਿਆਂ ਨੂੰ ਕਾਫੀ ਕਿਤੇ ਨਾ ਕਿਤੇ ਘੱਟ ਪੋਸਟਾਂ ਦੀ ਗਿਣਤੀ ਕਰਕੇ ਕਾਫੀ ਨੁਕਸਾਨ ਉਹਨਾਂ ਨੂੰ ਝੱਲਣਾ ਪਿਆ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਉਹਨਾਂ ਦੀ ਕੱਟ ਆਫ ਬੜੀ ਹਾਈ ਚਲੀ ਜਾਂਦੀ ਸੀ ਜੀ। 140 40 ਨੰਬਰ ਲੈ ਕੇ ਵੀ ਮਤਲਬ ਉਹਨਾਂ ਨੂੰ ਜੌਬ ਨਹੀਂ ਮਿਲ ਪਾਈ, ਜੋ ਕਿ ਮਤਲਬ ਮੈਂ ਨਹੀਂ ਮੰਨਦਾ ਕਿ ਬੱਚੇ ਨੇ ਕਿਸੇ ਪੱਖ ਤੋਂ ਕੋਈ ਹਾਰਡ ਵਰਕ ਨਹੀਂ ਕੀਤਾ, ਮਾਰਕਸ ਅੱਛੇ ਉਹਨੇ ਹਾਸਲ ਕੀਤੇ ਹੈ, ਪਰ ਕਿਤੇ ਨਾ ਕਿਤੇ ਫਿਰ ਵੀ ਜੋ ਪੋਸਟਾਂ ਨੇ ਉਹਨਾਂ ਦੀ unequal distribution I think responsible ਹੋਏਗੀ ਇਹਨਾਂ ਚੀਜ਼ਾਂ ਲਈ। ਸੋ ਇਹ ਮੈਂ ਆਪਣੇ ਵੱਲੋਂ ਕੁਝ ਤੁਹਾਡੇ ਨਾਲ ਜਾਣਕਾਰੀ ਸ਼ੋਅ ਕੀਤੀ ਹੈ। ਸੋ ਇਹਦੇ ਵਿੱਚੋਂ ਪੋਜ਼ਿਟਿਵ ਕੱਢਿਓ ਜੀ ਹਮੇਸ਼ਾ, ਖਾਸ ਕਰਕੇ ਸਾਇੰਸ ਮੈਥ ਵਾਲੇ, ਕਿਉਂਕਿ ਦੇਖੋ ਇਹ ਆਪਣੇ ਹੱਥ ਤਾਂ ਨਹੀਂ ਹੈਗੀਆਂ ਕਿੰਨੀਆਂ ਖਾਲੀ ਨੇ ਜਾਂ ਕਿੰਨੀਆਂ ਭਰੀਆਂ ਨੇ ਜਾਂ ਘੱਟ ਕਿਉਂ ਨੇ, ਹਨਾ। ਇਹਦੇ ਪਿੱਛੇ ਆਪਾਂ ਕਈ ਰੀਜ਼ਨ ਮੈਂ ਤੁਹਾਨੂੰ ਬੋਲਤੇ, ਪਰ ਦੇਖੋ ਇੱਥੋਂ ਤੁਸੀਂ ਜ਼ਰੂਰ ਜੋ ਵੀ ਸਾਇੰਸ ਜਾਂ ਮੈਥ ਦੀ ਤਿਆਰੀ ਕਰ ਰਹੇ ਹੋ ਤਾਂ ਇਹ ਗੱਲ ਦਾ ਅੰਦਾਜ਼ਾ ਜ਼ਰੂਰ ਲਾ ਲਿਓ ਕਿ ਸਾਇੰਸ ਦੀ ਅਗਰ ਪਹਿਲਾਂ ਕੱਟ ਆਫ 90 ਜਾਂਦੀ ਸੀ, ਮੰਨ ਲਓ 90 ਤੱਕ ਜਾਂ 85 ਤੱਕ ਜਾਂਦੀ ਸੀ, ਇਸ ਵਾਰ ਤੁਸੀਂ ਉਹ ਉਮੀਦ ਨਹੀਂ ਰੱਖਣੀ ਕਿਉਂਕਿ ਪੋਸਟਾਂ ਘੱਟ ਨੇ, ਠੀਕ ਹੈ, ਘੱਟ ਨੇ ਤਾਂ 100 ਪਲੱਸ ਹੀ ਜਾਊਗੀ। ਤਾਂ ਕਰਕੇ ਆਪਣੀ ਤਿਆਰੀ ਨੂੰ ਚੰਗੀ ਤਰ੍ਹਾਂ ਲਾਓ, ਇਹਨਾਂ ਚੀਜ਼ਾਂ ਨੂੰ ਪੋਜ਼ਿਟਿਵ ਕੱਢੋ, ਠੀਕ ਹੈ, ਖੁਦ ਨੂੰ ਮੋਟੀਵੇਟ ਕਰੋ ਕਿ ਹਾਂ ਅਸੀਂ ਅੱਗੇ ਹੋਰ ਪੜ੍ਹਨਾ ਗਾ। ਸੋ ਇਹ ਸੀ ਜੀ ਅੱਜ ਦੀ ਇਨਫੋਰਮੇਸ਼ਨ। So thank you.